ਸਤਿਕਾਰਯੋਗ ਸਾਧ ਸੰਗਤ ਜੀ, ਆਪ ਸਾਰਿਆਂ ਨੂੰ ਨਮਸਕਾਰ, ਮੇਰੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ। ਸਾਧ ਸੰਗਤ ਜੀ, ਮੇਰਾ ਨਾਮ ਰਤਨ ਸਿੰਘ ਹੈ, ਰਤਨ ਸਿੰਘ ਢੋਡੇਵਾਲਾ, ਦਿੱਲੀ ਸੰਤ ਅਮਰ ਸਿੰਘ ਹਰਾਂ ਦਾ ਲੜਕਾ। ਤੁਸੀਂ ਆਪ ਜਾਣਦੇ ਹੋਵੋਗੇ ਮੇਰੇ ਵੱਡੇ ਬ੍ਰਦਰ ਹਰਮੀਤ ਸਿੰਘ, ਉਹ ਵੀ ਸੱਚੇ ਪਾਤਸ਼ਾਹ ਜੀ ਸਾਧ ਸੰਗਤ ਦੀ ਬਹੁਤ ਸੇਵਾ ਕੀਤੀ ਉਹਨਾਂ ਵੀ। ਤੇ ਬਾਕੀ ਇਹ ਹੁਣੇ ਮੈਨੂੰ ਪਤਾ ਲੱਗਿਆ ਸੰਤ ਗੁਰਮੁਖ ਸਿੰਘ ਹਰਾਂ ਦਾ, ਉਹਨਾਂ ਨੂੰ ਵੀ ਅਸੀਂ ਜਾਣਦੇ ਹਾਂ ਚੰਗੀ ਤਰ੍ਹਾਂ। ਉੱਥੇ ਭੈਣੀ ਸਾਹਿਬ ਕਈ ਵਾਰੀ ਮਿਲੇ ਅਸੀਂ ਇਕੱਠੇ, ਉੱਥੇ ਪ੍ਰੋਗਰਾਮਾਂ 'ਚ ਅਸੀਂ ਇਕੱਠੇ ਦਿੱਲੀ ਪ੍ਰੋਗਰਾਮ ਭੈਣੀ ਸਾਹਿਬ ਬਹੁਤ ਅਟੈਂਡ ਕੀਤੇ। ਬਾਕੀ ਚਲੋ ਇਹ ਸਤਿਗੁਰੂ ਦਾ ਭਾਣਾ ਹੈ ਜਿਸ ਤਰ੍ਹਾਂ। ਤੇ ਉਹ ਸਾਡੇ ਬ੍ਰਦਰ ਹਰਮੀਤ ਸਿੰਘ ਹਰੀ ਵੀ ਇੱਕ ਐਕਸੀਡੈਂਟ 'ਚ ਭੈਣੀ ਸਾਹਿਬ ਜਾ ਰਹੇ ਸੀ, ਰਸਤੇ 'ਚ ਉਹ ਵੀ ਆਫ ਹੋ ਗਏ। ਅੱਜ ਪਤਾ ਲੱਗਿਆ ਗੁਰਮੁਖ ਸਿੰਘ ਹਰਾਂ ਦਾ। ਤੇ ਬਾਕੀ ਸੱਚੇ ਪਾਤਸ਼ਾਹ ਕਿਰਪਾ ਕਰਨ ਸਾਰਾ, ਬਾਕੀ ਜਿਸ ਤਰ੍ਹਾਂ ਉਹਨਾਂ ਦੀ ਰਜ਼ਾ ਹੈ ਉਹਨਾਂ ਅੱਗੇ। ਹਾਂਜੀ, ਤੇ ਮੈਨੂੰ ਥੋੜ੍ਹਾ ਜਿਹਾ ਹੁਕਮ ਹੋਇਆ ਬਈ ਕਿਉਂਕਿ ਸਤਿਗੁਰੂ ਪ੍ਰਤਾਪ ਸਿੰਘ ਜੀ ਵੀ ਸਾਡੇ ਘਰ ਕਈ ਵਾਰੀ ਡੇਰਾ ਉਹਨਾਂ ਦਾ ਹੁੰਦਾ ਸੀ ਸਾਡੀ ਸੰਭਾਲ 'ਚ, ਤੇ ਅਸੀਂ ਰਮੇਸ਼ ਨਗਰ ਦਿੱਲੀ ਉੱਥੇ ਰਹਿੰਦੇ ਹਾਂ ਗੁਰਦੁਆਰੇ ਦੇ ਲਾਗੇ। ਤੇ ਇਹ ਸੱਚੇ ਪਾਤਸ਼ਾਹ ਵੀ ਕਈ ਵਾਰੀ ਸਾਡੇ ਘਰ ਇਸ ਤਰ੍ਹਾਂ ਨਾ, ਜਦੋਂ ਉਹਨਾਂ ਦਾ ਮਤਲਬ ਕਿ ਮਨ ਕਰਦਾ ਸੀ ਨਾ ਕਿਸੇ ਵੇਲੇ ਕਿਸੇ ਤਰ੍ਹਾਂ ਦਾ ਵੀ, ਮਤਲਬ ਕਿ ਉਹ ਵਿਦਆਊਟ ਇਨਫੋਰਮਿੰਗ ਇਸ ਤਰ੍ਹਾਂ, ਮਤਲਬ ਜਦੋਂ ਉਹ ਮਨ ਕਰਦਾ ਸੀ ਦਰਸ਼ਨ ਦਿੰਦੇ ਹੁੰਦੇ ਹਨ ਮਹਾਰਾਜ ਜੀ ਵੀ ਨਾਲ ਕਈ ਵਾਰੀ ਇਸ ਤਰ੍ਹਾਂ। ਤੇ ਬਾਕੀ ਜਦੋਂ ਕਿਤੇ ਸੱਚੇ ਪਾਤਸ਼ਾਹ ਬਾਹਰ ਜਾਂਦੇ ਹੁੰਦੇ ਹਨ, ਉਹਨਾਂ ਦੇ ਨਾਲ ਜਿਹੜੇ ਸੇਵਕ ਸਨ ਰਾਗੀ ਸਿੰਘ, ਬਾਕੀ ਹੋਰ ਜਿੰਨਾ ਵੀ ਨਾਲ ਜਾਣਾ ਹੁੰਦਾ ਸੀ, ਉਹਨਾਂ ਸਾਰਿਆਂ ਦਾ ਡੇਰਾ ਸਾਡੇ ਘਰ ਰਹਿੰਦਾ ਹੁੰਦਾ ਸੀ। ਤੇ ਜਿੰਨੇ ਦਿਨ ਮਤਲਬ ਕਿ ਉਹ ਉਹਨਾਂ ਦੇ ਪਾਸਪੋਰਟ ਵਗੈਰਾ, ਉਹਨਾਂ ਕੋਲ ਜਿਹੜਾ ਵੀ ਕੰਮ ਪਾਸਪੋਰਟ ਵਗੈਰਾ ਦਾ ਹੁੰਦਾ ਸੀ, ਉਹ ਜਾਣ ਵੇਲੇ ਵੀ ਤੇ ਆਉਣ ਵੇਲੇ ਵੀ ਸਾਡੇ ਕੋਲ ਰਹਿੰਦੇ ਹੁੰਦੇ ਹਨ। ਹੁਣ ਜਿਸ ਤਰ੍ਹਾਂ ਸੰਤ ਖੰਡੂ ਵਾਲੀਏ ਵੀ ਕਈ ਵਾਰੀ ਉਹ ਆਉਂਦੇ ਹੁੰਦੇ ਹਨ, ਕਈ ਵਾਰੀ ਇਹ 3-3 ਮਹੀਨੇ 4 ਮਹੀਨੇ ਇਸ ਤਰ੍ਹਾਂ ਮਤਲਬ ਘਰ ਸਾਡੇ ਕਥਾ ਹੋਣੀ, ਗੁਰਦੁਆਰੇ ਵੀ ਕਥਾ ਉਹਨਾਂ ਕਰਨੀ ਸਵੇਰੇ, ਸ਼ਾਮ ਨੂੰ ਸਾਡੇ ਘਰ ਨਿਤਨੇਮ ਤੇ ਕਥਾ। ਤੇ ਇਸ ਤਰ੍ਹਾਂ ਦਾ ਮਤਲਬ ਕਿ ਪ੍ਰੋਗਰਾਮ ਅਸਾਂ ਆਪਣੀ ਜ਼ਿੰਦਗੀ 'ਚ ਦੇਖਿਆ। ਸਿੱਖਾਂ ਸਾਧਾਂ ਦੀ ਸੇਵਾ ਕਰਨ ਦਾ ਬਹੁਤ ਮੌਕਾ ਮਿਲਿਆ। ਹਾਂਜੀ, ਬਾਕੀ ਜਿਹੜੇ ਸਤਿਗੁਰਾਂ ਦੇ ਨਾਲ ਸੇਵਕ ਸਨ, ਸੰਤ ਦਰਸ਼ਨ ਸਿੰਘ ਹਰੀ ਰਾਗੀ, ਪੰਡਿਤ ਗੋਪਾਲ ਸਿੰਘ ਜੀ, ਬਾਕੀ ਹੋਰ ਸੰਤ ਰਤਨ ਸਿੰਘ ਜੀ ਤੇ ਆਪਣਾ ਤੇ ਹੋਰ ਬਾਕੀ ਜਿੰਨੇ ਵੀ ਜਥੇਦਾਰ ਸੰਤ ਗਿਆਨ ਸਿੰਘ ਹਰੀ ਸਾਡੇ ਕੋਲ ਰਹਿੰਦੇ ਹੁੰਦੇ ਹਨ ਆਪਣਾ। ਤੇ ਉੱਥੇ ਆਪਣਾ ਜਿਸ ਤਰ੍ਹਾਂ ਵੀ ਉਹਨਾਂ ਦੇ ਅੱਗੋਂ ਪ੍ਰੋਗਰਾਮ ਹੁੰਦੇ ਹਨ ਦੀਵਾਨਾਂ ਦੇ ਵੀ, ਤੇ ਉਹ ਸਾਰੇ ਅਸੀਂ ਉਹਨਾਂ ਨਾਲ ਹੀ ਅਟੈਂਡ ਕਰਦੇ ਹੁੰਦੇ ਸਾਂ। ਉਹ ਜਿਹਦੇ ਨਾਲ ਨਾ ਉਹਨਾਂ ਕੋਲੋਂ ਫਿਰ ਅਸੀਂ ਕਈ ਵਾਰੀ ਸਤਿਗੁਰਾਂ ਦੀਆਂ ਸਾਖੀਆਂ ਵੀ ਸੁਣਨੀਆਂ, ਬਈ ਤੁਸੀਂ ਸੱਚੇ ਪਾਤਸ਼ਾਹ ਜੀ ਦੇ ਨਾਲ ਰਹੇ ਹੋ, ਤੁਸੀਂ ਜੋ ਆਪਣੀ ਅੱਖੀਂ ਦੇਖਿਆ ਨਾ ਸਾਨੂੰ ਉਹ ਦੱਸੋ। ਉਹ ਫਿਰ ਕਈ ਯਾਦਾਂ ਹੈਗੀਆਂ ਜਿਹੜੀਆਂ ਮਤਲਬ ਕਿ ਸਾਡੇ ਮਨ 'ਚ ਉਹ ਜਿਹੜੀਆਂ ਕਿ ਮਤਲਬ ਇਸ ਤਰ੍ਹਾਂ ਦੀਆਂ ਵੀ ਉਹ ਭੁੱਲ ਨਹੀਂ ਸਕਦੇ ਅਸੀਂ। ਤੇ ਬਾਕੀ ਉਹ ਅਨਲਿਮਟਿਡ ਹੈ, ਜਿਸ ਤਰ੍ਹਾਂ ਹੁੰਦਾ ਨਾ ਬਈ ਉਹਦੀ ਕੋਈ ਅੰਤ ਨਹੀਂ ਹੈਗਾ। ਤੇ ਬਾਕੀ ਸਾਧ ਸੰਗਤ ਦਾ ਦੇਖਦੇ ਹਾਂ। ਇੱਕ ਵਾਰੀ ਸੰਤ ਦਰਸ਼ਨ ਸਿੰਘ ਹੋਰਾਂ ਦੀ ਮੈਂ ਗੱਲ ਕਰ ਰਿਹਾ, ਉਹਨਾਂ ਨੂੰ ਮੈਂ ਪੁੱਛਿਆ, ਮੈਂ ਕਿਹਾ ਜੀ ਤੁਸੀਂ ਥਾਈਲੈਂਡ ਜਾਂਦੇ ਹੋ, ਉੱਥੇ ਇਸ ਤਰ੍ਹਾਂ ਸੇਠ ਤਰਲੋਕ ਸਿੰਘ ਹਰੀ ਜਿਹੜੇ ਨੇ ਉਹ ਬਹੁਤ ਪੈਸੇ ਵਾਲੇ ਨੇ, ਬਹੁਤ ਅਮੀਰ ਨੇ। ਕਹਿੰਦੇ ਨੇ ਹਿਸਾਬ ਤੁਸੀਂ ਲਗਾ ਲਿਓ ਤੇ ਬਾਕੀ ਮੈਂ ਤੁਹਾਨੂੰ ਉਹਨਾਂ ਬਾਰੇ ਦੱਸਦਾ ਬਈ ਉਹਨਾਂ ਦੀ ਇੱਕ ਕੋਠੀ ਉੱਥੇ ਸਮੁੰਦਰ ਦੇ ਲਾਗੇ ਵੇ, ਇੱਕ ਟਾਊਨ 'ਚ, ਇੱਕ ਕਿਤੇ ਵੇ, ਇੱਕ ਕਿਤੇ ਵੇ, ਬਿਜ਼ਨਸ ਇੰਨੇ ਨੇ ਬਈ ਉਹ ਨਾ ਜਿਹੜਾ ਥਾਈਲੈਂਡ ਦਾ ਕਿੰਗ ਹੈ ਨਾ, ਉਹਨੂੰ ਉਹ ਰੁਪਈਆ ਕਰਜ਼ੇ ਤੇ ਦਿੰਦੇ ਨੇ। ਹਾਂਜੀ, ਇੰਨੀ ਉਹਨਾਂ ਦੀ ਹੈਸੀਅਤ ਹੈ। ਤੇ ਉਹਨਾਂ ਦੇ ਘਰ ਜਿਹੜੇ ਸੋਫੇ ਲੱਗੇ, ਸੋਫੇ ਹੈਗੇ ਨਾ, ਉਹਨਾਂ 'ਚ ਹੀਰੇ ਲੱਗੇ ਨੇ। ਹਾਂਜੀ, ਇੰਨੇ ਅਮੀਰ ਨੇ। ਹਾਂਜੀ, ਤੇ ਬਾਕੀ ਸਤਿਗੁਰ ਦੀ ਲੀਲਾ ਹੈ, ਜਿਸ ਤਰ੍ਹਾਂ ਮਤਲਬ ਕਿ ਉਹਨਾਂ ਦੇ ਪਿਤਾ ਜੀ ਉੱਥੇ ਗਏ, ਸੈਟਲ ਹੋਏ, ਸੱਚੇ ਪਾਤਸ਼ਾਹ ਜੀ ਨੇ ਕਿਰਪਾ ਕੀਤੀ, ਉਹਨਾਂ ਸਤਿਗੁਰੂ ਪ੍ਰਤਾਪ ਸਿੰਘ ਜੀ ਨੇ ਹੁਕਮ ਕੀਤਾ, ਉਹ ਕਈ ਵਾਰੀ ਦੱਸਦੇ ਹੁੰਦੇ ਹਨ। ਤੇ ਇੱਕ ਉਸ ਤੋਂ ਬਾਅਦ ਉਹ ਨਾ ਦਿੱਲੀ ਸੈਟਲ ਹੋਏ। ਹਾਂਜੀ, ਦਿੱਲੀ ਸੈਟਲ ਹੋਏ। ਸਤਿਗੁਰੂ ਜਗਜੀਤ ਸਿੰਘ ਜੀ ਦਾ ਡੇਰਾ ਉਹਨਾਂ ਦੇ ਘਰ ਉੱਥੇ ਹੁੰਦਾ ਹੁੰਦਾ ਸੀ। ਸੰਗਤ ਮਤਲਬ ਕਿਸੇ ਵੇਲੇ ਕਈ ਪ੍ਰੋਗਰਾਮ ਹੋਣੇ ਉਹਨਾਂ ਦੇ, ਉੱਥੇ ਵੀ ਹੋਣੇ, ਗੁਰਦੁਆਰੇ ਵੀ ਹੋਣੇ। ਤੇ ਆਪਣਾ ਉਹ ਸਮਾਂ ਮਤਲਬ ਕਿ ਅਸੀਂ ਦੇਖਦੇ ਹੁੰਦੇ ਹਾਂ ਕਿਸ ਤਰ੍ਹਾਂ ਮਤਲਬ ਕਿ ਉਹਨਾਂ ਦਾ ਪਰਿਵਾਰ ਸਤਿਗੁਰਾਂ ਦੀ ਸੇਵਾ ਕਰਨੀ। ਤੇ ਬਾਕੀ ਉਹ ਇੱਕ ਵਾਰੀ ਨਾ ਇੱਥੇ Nairobi ਆਏ, ਹੰਸਪਾਲ ਹਰੀ ਵੀ ਨਾਲ ਸਨ, ਸੱਚੇ ਪਾਤਸ਼ਾਹ ਵੀ ਨਾਲ ਸਨ। ਜਦੋਂ ਦੌਰਾ ਖਤਮ ਹੋਇਆ ਤੇ ਸੇਠ ਜੀ ਨਾ ਇਹਨਾਂ ਦਾ ਇਲਾਜ ਆਪਣਾ ਫਲੋਰਾ ਸਾਹਿਬ ਕਿਹੜੇ ਨੇ, ਉਹ ਸਤਿਗੁਰਾਂ ਦਾ ਵੀ ਇਲਾਜ ਕਰਦੇ ਹੁੰਦੇ ਹਨ, ਜਿਨ੍ਹਾਂ ਨੇ ਉਹ ਭੈਣੀ ਸਾਹਿਬ ਦਾ ਹਾਲ ਜਿਹੜਾ ਹੈ ਨਾ ਉਹ ਡਿਜ਼ਾਈਨ ਕੀਤਾ ਸੀ। ਹਾਂਜੀ, ਤੇ ਉਹਨਾਂ ਕੋਲੋਂ ਉਹਨਾਂ ਦੀ ਟ੍ਰੀਟਮੈਂਟ ਹੋ ਰਹੀ ਸੀ। ਉਹ ਫਿਰ ਥੋੜ੍ਹੇ ਚਿਰ ਵਾਸਤੇ ਇੱਥੇ ਰਹਿ ਗਏ। ਤੇ ਮੈਂ ਵੀ ਉਹ ਨਾ ਸਾਡੇ ਮਤਲਬ ਸਾਡੇ ਸਹੁਰਾ ਸਾਹਿਬ ਸੂਬਾ ਦਰਸ਼ਨ ਸਿੰਘ ਜੀ, ਉਹਨਾਂ ਦੇ ਕੋਲ ਘਰ ਹੀ ਡੇਰਾ ਸੀ। ਤੇ ਮੈਂ ਵੀ ਉਦੋਂ ਨਵਾਂ ਨਵਾਂ ਹੀ ਗਿਆ ਸੀ, ਹਾਲੀ ਥੋੜ੍ਹੇ ਚਿਰ ਮੇਰੀ ਹਾਲੀ ਸੈਟਲ ਨਹੀਂ ਸੀ ਹੋਇਆ ਮੇਰਾ ਕੰਮ, ਤੇ ਮੈਂ ਉਹਨਾਂ ਦੇ ਘਰ ਹੀ ਰਹਿੰਦਾ ਸੀ। ਤੇ ਇੱਕ ਦਿਨ ਨਾ ਮੈਨੂੰ ਕਹਿਣ ਲੱਗੇ ਆ ਧੁੱਪੇ ਬਹਿ ਜਾਈਏ ਜਰਾ, ਇੱਕ ਉਹਨਾਂ ਦਾ ਬੈਂਚ ਜਿਹਾ ਬਣਿਆ ਸੀ ਬਾਹਰ, ਤੇ ਅਸੀਂ ਦੋਨੋਂ ਨਾ ਉੱਥੇ ਬਹਿ ਗਏ। ਤੇ ਮੈਂ ਉਹਨਾਂ ਨੂੰ ਅਰਜ਼ ਕੀਤੀ, ਮੈਂ ਕਿਹਾ ਸੇਠ ਜੀ ਤੁਹਾਡੇ ਬਾਰੇ ਅਸੀਂ ਸੁਣਿਆ ਤੇ ਬਹੁਤ ਹੈ, ਬਾਕੀ ਕਿਸ ਤਰ੍ਹਾਂ ਤੁਹਾਡੇ ਪਰਿਵਾਰ ਇਸ ਤਰ੍ਹਾਂ ਮਤਲਬ ਕਿ ਇੱਕ ਸਤਿਗੁਰਾਂ ਕਿਰਪਾ ਕੀਤੀ, ਉਹਦੇ ਬਾਰੇ ਸਾਨੂੰ ਦੱਸੋ ਤੁਸੀਂ। ਹੈ ਜੀ। ਤੇ ਉਹ ਫਿਰ ਦੱਸਣ ਲੱਗੇ, ਕਹਿੰਦੇ ਨੇ ਸਾਡੇ ਘਰ ਕਿਸੇ ਚੀਜ਼ ਦੀ ਕਮੀ ਨਹੀਂ ਸੀ, ਘਾਟਾ ਨਹੀਂ ਸੀ ਕੋਈ ਕਿਸੇ ਚੀਜ਼ ਦਾ ਵੀ, ਮਾਇਆ ਦਾ। ਇਹਨਾਂ ਬਾਰੇ ਇਹ ਵੀ ਮਸ਼ਹੂਰ ਹੈ ਜੀ, ਇਹ ਜਦੋਂ ਸੁਭਾਸ਼ ਚੰਦਰ ਬੋਸ ਉੱਥੇ ਗਿਆ ਸੀ, ਉੱਥੇ ਉਹਨੇ ਆਪਣੀ ਆਰਮੀ ਬਣਾਈ ਸੀ, ਉਦੋਂ ਇਹਨਾਂ ਨੇ ਸੁਭਾਸ਼ ਚੰਦਰ ਬੋਸ ਨੂੰ ਸੋਨੇ ਨਾਲ ਤੋਲ ਕੇ ਓਨਾ ਸੋਨਾ ਉਹਨੂੰ ਦਿੱਤਾ ਸੀ। ਹਾਂਜੀ। ਤੇ ਨਾਲ ਆਪਣਾ ਇਹ ਜਿਹੜੇ ਸੇਠ ਤਰਲੋਕ ਸਿੰਘ ਹੋਰੀਂ ਹਨ, ਇਹ ਉਹਨਾਂ ਦੇ ਡਰਾਈਵਰ ਵੀ ਰਹੇ ਨੇ ਸੁਭਾਸ਼ ਚੰਦਰ ਬੋਸ ਦੇ। ਹਾਂਜੀ, ਕਾਫੀ। ਤੇ ਉਹ ਫਿਰ ਉਹ ਦੱਸਣ ਲੱਗੇ, ਕਹਿੰਦੇ ਚੱਲ ਮੈਂ ਤੈਨੂੰ ਦੱਸਦਾ। ਹਾਂਜੀ। ਕਹਿੰਦੇ ਘਾਟਾ ਕਿਸੇ ਗੱਲ ਦਾ ਨਹੀਂ ਸੀ, ਪਰ ਅੱਗੋਂ ਨਾ ਸਾਡੇ ਬੱਚਾ ਬੱਚੀ ਕੋਈ ਨਹੀਂ ਸੀ। ਹਾਂਜੀ। ਤੇ ਇਲਾਜ ਦਾ ਵੀ ਕੋਈ ਘਾਟਾ ਨਹੀਂ ਸੀ, ਡਾਕਟਰਾਂ ਦਾ ਵੀ ਕੋਈ ਘਾਟਾ ਨਹੀਂ ਸੀ। ਤੇ ਸਾਰੇ ਪਾਸੇ ਜਦੋਂ ਦੇਖਿਆ ਵੀ ਨਹੀਂ ਗੱਲ ਬਣੀ ਕਿਤੋਂ, ਤੇ ਫਿਰ ਇਹ ਸੋਚਿਆ ਵੀ ਚਲੋ ਸੱਚੇ ਪਾਤਸ਼ਾਹ ਜੀ ਅੱਗੇ ਅਰਜ਼ ਕਰੀਏ। ਹਾਂਜੀ। ਤੇ ਸੱਚੇ ਪਾਤਸ਼ਾਹ ਸਤਿਗੁਰੂ ਪ੍ਰਤਾਪ ਸਿੰਘ ਜੀ ਜਦੋਂ ਉਹਨਾਂ ਅੱਗੇ ਅਰਜ਼ ਕੀਤੀ ਗਈ ਤੇ ਉਹ ਕਹਿੰਦੇ ਨੇ ਤੁਸੀਂ ਇੰਝ ਕਰੋ, ਦੋਵੇਂ ਜਣੇ ਨਾ ਭੈਣੀ ਸਾਹਿਬ ਆ ਜਾਓ, ਭੈਣੀ ਸਾਹਿਬ ਆ ਜਾਓ। ਤੇ ਉੱਥੇ ਸਤਿਗੁਰਾਂ ਮੇਰੇ ਘਰੋਂ, ਉਹਨਾਂ ਦੇ ਘਰੋਂ ਸੀ ਨਾ ਸੇਠਾਣੀ ਹਰੀ, ਤੇ ਉਹਨਾਂ ਦੀ ਮਤਲਬ ਕਿ ਡਿਊਟੀ ਲਗਾਈ ਬਈ ਉੱਥੇ ਘੋੜਿਆਂ ਦੇ ਤਬੇਲੇ 'ਚ ਨਾ ਗਾਵਾਂ ਮੱਝਾਂ ਜਿੱਥੇ ਹੈਗੀਆਂ ਸਨ, ਤੇ ਉੱਥੇ ਨਾ ਗੋਹੇ ਕੂੜੇ ਦੀ ਸੇਵਾ ਕਰਿਆ ਕਰ। ਹਾਂਜੀ। ਤੇ ਸੱਚੇ ਪਾਤਸ਼ਾਹ ਜੀ ਦਾ ਇਹ ਨਿਯਮ ਸੀ ਬਈ ਦੋ ਵਾਰੀ ਉਹਨਾਂ ਉੱਥੇ ਤਬੇਲੇ ਜ਼ਰੂਰ ਜਾਣਾ ਹੈ, ਚੱਕਰ ਲਗਾਉਣ ਨਾ ਸਾਰਾ ਇੱਕ ਵਾਰੀ ਇਸ ਤਰ੍ਹਾਂ। ਤੇ ਕਹਿੰਦੇ ਨੇ ਸਵੇਰ ਦਾ ਟਾਈਮ ਸੀ ਤੇ ਸੱਚੇ ਪਾਤਸ਼ਾਹ ਵਾਸਤੇ ਮੰਜਾ ਉਹਨਾਂ ਤਿਆਰ ਕਰਤਾ, ਉੱਥੇ ਆਪਣਾ ਆਸਣ ਵਗੈਰਾ ਵਿਛਾ ਕੇ, ਤੇ ਸਤਿਗੁਰਾਂ ਦੇ ਨਾਲ ਇੱਕ ਸਿੱਖ ਸੀ ਜਿਹੜਾ ਹਜ਼ੂਰੀ ਸੇਵਕ ਸੀ ਉਦੋਂ। ਤੇ ਉਹ ਸੇਠਾਣੀ ਉਹਨੇ ਮਤਲਬ ਜਦੋਂ ਉਹਨਾਂ ਦੇਖਿਆ ਨਾ ਸਿਰ ਤੇ ਉਹਨੇ ਗੋਹੇ ਦਾ ਉਹ ਚੁੱਕਿਆ ਦਾਬੜਾ ਜਾਂ ਜੋ ਵੀ ਕਹਿ ਲਓ, ਤੇ ਉਹ ਉੱਥੋਂ ਲੰਘੀ ਨਾ, ਤੇ ਸਤਿਗੁਰੂ ਪ੍ਰਤਾਪ ਸਿੰਘ ਜੀ ਉਹ ਸਿੱਖ ਨੂੰ ਕਹਿੰਦੇ ਨੇ, ਭਾਈ ਸਿੱਖਾ, ਤੈਨੂੰ ਪਤਾ ਹੈ ਬੀਬੀ ਕਾਹਦੇ ਵਾਸਤੇ ਆਈ ਹੈ? ਤੇ ਉਹ ਕਹਿਣ ਲੱਗਾ, ਸੱਚੇ ਪਾਤਸ਼ਾਹ ਪੁੱਤਰ ਵਾਸਤੇ ਆਈ ਏ, ਜਿਸ ਲਖਣੀ ਦੇ 7 ਹੋਏ ਸਨ ਨਾ, ਇਹਦੇ 8 ਹੋਣਗੇ। ਹਾਂਜੀ। ਇਹ ਬਚਨ ਉਹ ਸਿੱਖ ਨੇ ਕਰਤਾ। ਹਾਂਜੀ। ਤੇ ਬਾਕੀ ਉਸ ਤੋਂ ਬਾਅਦ ਜਿੰਨਾ ਚਿਰ ਸੱਚੇ ਪਾਤਸ਼ਾਹ ਜੀ ਦੇ ਹੁਕਮ ਨਾਲ ਉਹ ਰਹੀ ਉੱਥੇ, ਉਸ ਤੋਂ ਬਾਅਦ ਸੱਚੇ ਸੇਠ ਹਰੀ ਵੀ ਉਹ ਸਾਰੇ ਮਤਲਬ ਕਿ ਚਲੇ ਗਏ। ਉਸ ਤੋਂ ਬਾਅਦ ਫਿਰ ਉਹਨਾਂ ਦੇ ਘਰ ਨਾ ਇਸ ਤਰ੍ਹਾਂ ਬੱਚਾ ਬੱਚੀ ਐਸਾ ਹੋਣੇ ਸ਼ੁਰੂ ਹੋਏ, 1 2 3 4 5 6 7। ਹਾਂਜੀ। ਜਦੋਂ 7 ਹੋ ਗਏ ਲੜਕੇ, ਤੇ ਉਸ ਤੋਂ ਬਾਅਦ ਫਿਰ ਉਹਨਾਂ ਸੋਚਿਆ ਵੀ ਸੱਚੇ ਪਾਤਸ਼ਾਹ ਜੀ ਉਹਨਾਂ ਦਾ ਬਚਨ ਹੋਇਆ ਹੈ, ਹੋਣਾ ਹੈ ਅੱਠਵਾਂ ਵੀ, ਤੇ ਅੱਠਵਾਂ ਵੀ ਲੜਕਾ ਹੋਏਗਾ। ਫਿਰ ਉਹਨਾਂ ਦੋਵਾਂ ਜੀਆਂ ਨੇ ਨਾ ਸੱਚੇ ਪਾਤਸ਼ਾਹ ਅੱਗੇ ਅਰਜ਼ ਕੀਤੀ ਵੀ ਸੱਚੇ ਪਾਤਸ਼ਾਹ ਕਿਰਪਾ ਕਰੋ, ਇਹਨਾਂ ਨੂੰ ਨਾ ਉਹ ਲੜਕੇ ਦੀ ਬਜਾਏ ਨਾ ਇੱਕ ਭੈਣ ਹੈ ਜੀ, ਇਹ ਕਿਰਪਾ ਕਰੋ। ਤੇ ਉਹ ਵੇਖ ਲਓ, ਉਹ ਸਾਰੇ ਇਸ ਤਰ੍ਹਾਂ ਸਾਰੀ ਸਾਧ ਸੰਗਤ ਨੇ ਉਹਨਾਂ ਦੇ ਦੇਖਿਆ ਵੀ ਅੱਠਵੀਂ ਵਾਰੀ ਫਿਰ ਨਾ ਲੜਕੀ ਹੋਈ।
ਸਤਿਗੁਰਾਂ ਦੇ ਬਚਨਾਂ 'ਚ ਇੰਨੀ ਤਸੀਰ ਹੁੰਦੀ ਹੈ, ਇੰਨੀ ਤਾਕਤ ਹੁੰਦੀ ਹੈ, ਹਾਂਜੀ। ਤੇ ਉਹ ਮਤਲਬ ਜਿੱਥੇ ਸਾਰੀ ਦੁਨੀਆ ਦੇ ਡਾਕਟਰ, ਵੱਡੇ ਤੋਂ ਵੱਡੇ ਡਾਕਟਰ, ਅਸੀਂ ਉਹਨਾਂ ਦੀ ਕੋਠੀ ਜਾਂਦੇ ਹੁੰਦੇ ਸੀ, ਵੱਡੇ ਵੱਡੇ ਮਿਨਿਸਟਰ ਆਉਂਦੇ ਹਨ ਸਾਰੇ, ਇਸ ਤਰ੍ਹਾਂ ਉਹਨਾਂ ਦੀਆਂ ਫੋਟੋ ਵੀ ਕਈ ਵਾਰੀ ਦੇਖਣੀਆਂ ਉੱਥੇ ਅੰਦਰ ਉਹਨਾਂ ਦੇ ਲੱਗੀਆਂ। ਕੋਈ ਕਿਸੇ ਮਿਨਿਸਟਰ ਨਾਲ, ਰਜਿੰਦਰ ਪ੍ਰਸਾਦ ਤੋਂ ਲੈ ਕੇ ਹੋਰ ਵੱਡੇ ਵੱਡੇ ਜਿੰਨੇ ਵੀ ਸਨ ਨਾ ਇੰਡੀਆ ਦੇ, ਪੰਡਿਤ ਜਵਾਹਰ ਲਾਲ ਤੇ ਬਾਕੀ ਰਾਜ ਕਪੂਰ ਤੇ ਆ ਦੂਜੇ ਜਿੰਨੇ ਫਿਲਮੀ ਐਕਟਰ, ਉਹਨਾਂ ਨਾਲ ਵੀ ਉਹਨਾਂ ਸੇਠਾਂ ਦੀਆਂ ਫੋਟੋ ਇਸ ਤਰ੍ਹਾਂ ਕਾਫੀ। ਤੇ ਸਾਧ ਸੰਗਤ ਦੀ ਸੇਵਾ ਵੀ ਉਹਨਾਂ ਬਹੁਤ ਕੀਤੀ, ਸਾਧ ਸੰਗਤ ਦੀ ਸੇਵਾ ਤੇ ਕੋਈ ਵੀ ਪੰਥ ਦਾ ਕੰਮ ਹੈ ਨਾ, ਅੱਗੇ ਲੱਗ ਕੇ, ਅੱਗੇ ਨਾਲ ਹੋ ਕੇ ਉਹਨਾਂ ਸਾਰੇ ਕੀਤੇ। ਤੇ ਬਾਕੀ ਇਹ ਗੱਲ ਨਾ ਉਹਨਾਂ ਫਿਰ ਮੈਨੂੰ ਉਦੋਂ ਸਾਰੀ ਆਪ ਦੱਸੀ, ਹਾਂਜੀ। ਇੱਥੇ ਫਿਰ Nairobi ਮੈਂ ਕਿਹਾ ਚਲੋ ਸੇਠ ਜੀ, ਚਲੋ ਸਬੱਬ ਨਾਲ ਆਪਾਂ ਇੱਥੇ ਦੋਵੇਂ ਇਕੱਠੇ ਹੋਏ ਹਾਂ ਦਿੱਲੀ ਤੋਂ। ਤੇ ਇਹ ਮੈਂ ਮਤਲਬ ਸਾਨੂੰ ਆਈਡੀਆ ਦੱਸਿਆ, ਪਤਾ ਤੇ ਲੱਗਦਾ ਹੀ ਭਈ ਇਸ ਤਰ੍ਹਾਂ ਸਤਿਗੁਰਾਂ ਦੇ ਬਚਨਾਂ ਨਾਲ ਇਸ ਤਰ੍ਹਾਂ ਦੇ ਇਹ ਮਤਲਬ ਕਿ ਇਹਨਾਂ ਦੇ ਬੱਚੇ ਇਸ ਤਰ੍ਹਾਂ ਹੋਏ ਨੇ। ਤੇ ਬਾਕੀ ਹੁਣ ਉਹਨਾਂ ਦੇ ਲੜਕੇ ਦੇਖੋ ਜ਼ਿਆਦਾ ਅਮਰੀਕਾ ਨੇ। ਇੱਕ ਸ਼ੇਰ ਸਿੰਘ ਤੁਹਾਨੂੰ ਪਤਾ ਹੈ ਉੱਥੇ ਚੰਡੀਗੜ੍ਹ ਹੈ ਸ਼ਾਇਦ, ਹਾਂਜੀ, ਤੇ ਬਲਦੇਵ ਸਿੰਘ ਕਾਕੂ ਦਾ, ਹਾਂਜੀ। ਤੇ ਬਾਕੀ ਇਹ ਸਾਰੀ ਸਤਿਗੁਰਾਂ ਦੀ ਕਿਰਪਾ ਹੈ। ਨਾਲੇ ਸਭ ਸਤਿਗੁਰ ਦੇ ਹੱਥ ਵੱਸ ਹੁੰਦਾ ਜੀ, ਜਿਹਦੇ ਤੇ ਉਹਨਾਂ ਦੀ ਕਿਰਪਾ ਹੋ ਜੇ ਤੇ ਉਹ ਫਿਰ ਕਿਸੇ ਘਾਟਾ ਨਹੀਂ ਕਿਸੇ ਗੱਲ ਦਾ। ਡਾਕਟਰ ਡਾਕਟਰ ਉੱਥੇ ਫੇਲ ਹੋ ਜਾਂਦੇ ਨੇ। ਤੇ ਮੈਂ ਇੱਕ ਵਾਰੀ ਆਪਣੇ ਡਾਕਟਰ ਨੂੰ ਇਹ ਗੱਲ ਦੱਸੀ, ਫੈਮਿਲੀ ਡਾਕਟਰ ਨੂੰ, ਮੈਂ ਕਿਹਾ ਜੀ ਤੁਹਾਡੇ ਬੱਚਾ ਬੱਚੀ ਕੋਈ ਨਹੀਂ, ਤੁਸੀਂ ਵੀ ਡਾਕਟਰ ਹੋ, ਤੁਹਾਡੀ ਘਰ ਵਾਲੀ ਤੁਹਾਡੇ ਤੋਂ ਵੱਡੀ ਡਾਕਟਰ ਹੈ, ਤੇ ਤੁਹਾਡੀ ਫੈਮਿਲੀ 'ਚ, ਉਹਨਾਂ ਦੀ ਫੈਮਿਲੀ 'ਚ 15-16 ਡਾਕਟਰ ਨੇ, ਭਰਾ ਵੀ ਡਾਕਟਰ, ਭੈਣਾਂ ਵੀ ਡਾਕਟਰ, ਬੱਚੇ ਵੀ ਡਾਕਟਰ ਅੱਗੋਂ, ਤੇ ਤੁਹਾਡੇ ਬੱਚਾ ਕੋਈ ਨਹੀਂ, ਤੇ ਕੋਈ ਇਸ ਤਰ੍ਹਾਂ ਦਾ ਮਹਾਂਪੁਰਸ਼ ਨਹੀਂ ਤੁਹਾਨੂੰ ਮਿਲੇ? ਕਹਿੰਦੇ ਬਸ ਆਹ ਕਸਰ ਰਹਿ ਗਈ ਹੈ, ਹੈ ਜੀ। ਸਾਨੂੰ ਇਹੀ ਗੱਲ ਕਹਿ ਲਓ ਬਈ ਸਾਨੂੰ ਇਸ ਤਰ੍ਹਾਂ ਦੇ ਨਾ ਕੋਈ ਮਿਲੇ ਨਹੀਂ, ਹਾਂਜੀ, ਸੱਚੇ ਤੇ ਸੁੱਚੇ ਤੇ ਆਪਣਾ ਜਿਹੜੇ। ਤੇ ਬਾਕੀ ਸਤਿਗੁਰਾਂ ਦੇ ਹੱਥ ਵੱਸ ਹੁੰਦਾ ਸਾਰਾ, ਤੇ ਇਹ ਸਾਰੀ ਉਹਨਾਂ ਦੀ ਕਿਰਪਾ ਉੱਥੇ। ਫਿਰ ਉਸ ਤੋਂ ਬਾਅਦ ਆਪਣਾ ਅੱਜ ਤੱਕ ਦੇਖੋ ਉਹਨਾਂ ਦੀ, ਫਿਰ ਇਹਨਾਂ ਫਾਰਮ ਲਿਆ ਉੱਥੇ ਗੁੜਗਾਵੇਂ, ਉਹ ਏਅਰਪੋਰਟ ਦੇ ਕੋਲ ਸੀ, ਜਿੱਥੇ ਐਸ ਮਾਰੂਤੀ ਵਾਲੇ ਹਨ ਨਾ, ਜਿੱਥੇ ਮਾਰੂਤੀ ਦਾ ਮੇਨ ਗੇਟ ਹੈ, ਉਹਦੇ ਸਾਹਮਣੇ ਮੇਨ ਗੇਟ ਇਹਨਾਂ ਦਾ ਸੀ। ਇਹਨਾਂ ਪਹਿਲਾਂ ਲਈ ਸੀ ਜਗ੍ਹਾ, ਉਹਨਾਂ ਦਾ ਬਾਅਦ 'ਚ ਪ੍ਰੋਗਰਾਮ ਬਣਿਆ। ਉਹ ਫਿਰ ਨਾ ਇਸ ਤਰ੍ਹਾਂ ਮਤਲਬ ਕਿ ਸੰਜੇ ਗਾਂਧੀ ਉੱਥੇ ਆਉਂਦਾ ਜਾਂਦਾ, ਉਹਦੀ ਗੁਆਂਢ ਸੀ ਇੱਕਦਮ, ਬੂਹਾ ਵੀ ਆਹਮੋ ਸਾਹਮਣੇ ਸੀ, ਗੇਟ ਵੀ। ਉੱਥੇ ਨਾ ਜੀਵਨ ਨਗਰ ਦੇ ਇੱਕ ਸੰਤ ਹੈਗੇ ਹਨ, ਸਭ ਪਟਵਾਰੀ, ਪਟਵਾਰੀ ਉਹਨਾਂ ਨੂੰ ਕਹਿੰਦੇ ਹਨ। ਉਹ ਉੱਥੇ ਰਹਿੰਦੇ ਹੁੰਦੇ ਹਨ ਲੁੱਕ ਆਫਟਰ ਕਰਨ ਵਾਸਤੇ। ਤੇ ਉੱਥੇ ਕਈ ਪ੍ਰੋਗਰਾਮ ਹੁੰਦੇ ਸਨ, ਕਈ ਪ੍ਰੋਗਰਾਮ ਹੁੰਦੇ ਸਨ। ਤੇ ਇਸ ਤਰ੍ਹਾਂ ਕਈ ਵਾਰੀ ਸੰਮੇਲਨ ਹੋਣੇ, ਵਿੱਦਿਅਕ ਸੰਮੇਲਨ ਹੋਣੇ, ਅਸਾਂ ਜਾਣਾ ਉੱਥੇ, ਦੀਵਾਨ ਵੀ, ਸ਼ਾਮ ਦੇ ਪ੍ਰੋਗਰਾਮ ਵਗੈਰਾ ਵੀ ਹੋਣੇ। ਤੇ ਏਅਰਪੋਰਟ ਦੇ ਲਾਗੇ ਵੀ ਸੀ। ਤੇ ਉਹ ਫਿਰ ਤੇ ਉਹਦੇ ਨਾਲ ਗੱਲ ਬੜੀ ਵਧੀਆ ਸੀ। ਤੇ ਇੱਕ ਵਾਰੀ ਨਾ ਪਟਵਾਰੀ ਹਰਾਂ ਦਾ ਲੜਕਾ, ਉਹਨੇ ਨਾ ਉਹਦਾ ਆਨੰਦ ਹੋਣਾ ਸੀ, ਹਾਂਜੀ, ਪਟਵਾਰੀ। ਤੇ ਇੱਕ ਜੰਮੂ ਦਾ ਸੀ ਮੁੰਡਾ ਜਿਹੜਾ ਉਹ ਵਜਾਉਂਦਾ ਹੁੰਦਾ ਸੀ ਨਾ, ਜਿਹੜੇ ਬੈਟ ਬਣਾਉਂਦੇ ਸਨ, ਤੇ ਉਹਨਾਂ ਦਾ ਲੜਕਾ ਸੀ, ਮੈਨੂੰ ਨਾਂ ਭੁੱਲ ਗਿਆ, ਉਹ ਕਾਫੀ ਸਾਡੇ ਕਲੋਜ਼ ਸੀ। ਤੇ ਬਾਕੀ ਤੇ ਇੱਕ ਸ਼ਾਇਦ ਉੱਥੇ ਤਿੰਨ ਵਿਆਹ ਹੋਏ ਸਨ। ਉਹ ਫਿਰ ਨਾ ਉਹਨੂੰ ਸੱਦਿਆ ਸੰਜੇ ਗਾਂਧੀ ਨੂੰ, ਉਹ ਪਟਵਾਰੀ ਵਾਲਾ ਉਹਨੂੰ ਕਿਹਾ, ਆ ਗਿਆ।
ਸੱਚੇ ਪਾਤਸ਼ਾਹ ਇਸ ਤਰ੍ਹਾਂ ਬੈਠੇ।
ਤੇ ਇਸ ਤਰ੍ਹਾਂ ਸੀ ਮਤਲਬ ਕਿ ਉਹਨਾਂ ਨਾਲ ਵੀ ਨਾ ਤੇ ਸੇਠ ਹੋਰਾਂ ਦੀ ਗੱਲਬਾਤ। ਤੇ ਬਾਕੀ ਜਿੱਧਰ ਵੀ ਹੁੰਦਾ ਸੀ, ਹੁਣ ਨਾਮਧਾਰੀ ਪੰਥ ਦੇ ਜਿੰਨੇ ਵੀ ਮੇਨ ਕੰਮ ਹੋਏ ਨਾ, ਆਪਾਂ ਇਹ ਦੇਖੀਏ ਬਈ ਉਹਨਾਂ ਦਾ ਹੁਣ ਇੱਕ ਲੜਕਾ ਨਾ ਹੰਸਪਾਲ ਹਰਾਂ ਵੱਲ ਵਿਆਹਿਆ ਸੀ। ਹੰਸਪਾਲ ਹਰੀ ਉਹ ਇੱਥੇ ਫਿਰ ਸੇਠ ਹਰਾਂ ਨੇ ਨਾ ਇੱਕ ਬੈਂਕ ਖੋਲ੍ਹਿਆ, ਉਹਦਾ ਨਾਂ ਸੀ ਟ੍ਰੇਡਰਸ ਬੈਂਕ, ਟ੍ਰੇਡਰਸ ਬੈਂਕ, ਹਾਂਜੀ। ਤੇ ਉਹ ਬੈਂਕ ਉਹਨਾਂ ਦਿਨਾਂ 'ਚ ਤੁਸੀਂ ਹੁਣ ਹਿਸਾਬ ਲਗਾ ਲਓ ਬਈ ਉਹਨਾਂ ਦਿਨਾਂ 'ਚ ਉਹ 9 ਕੇ 10 ਕਰੋੜ ਦਾ ਖਰੀਦਿਆ ਸੀ ਇੱਕ। ਹਾਂਜੀ, ਉਹਨਾਂ ਦੀ ਹੈਸੀਅਤ ਦੇਖ ਲਓ ਉਹਨਾਂ ਦੀ, ਉਹਨਾਂ ਦਿਨਾਂ 'ਚ 9-10 ਕਰੋੜ ਦਾ ਉਹ ਬੈਂਕ ਉਹਨਾਂ ਖਰੀਦਿਆ ਸੀ। ਹਾਂਜੀ। ਤੇ ਬਾਕੀ ਸਤਿਗੁਰਾਂ ਦੇ ਵੱਲ ਇਸ ਤਰ੍ਹਾਂ ਸੀ ਹਿਸਾਬ। ਇੱਕ ਵਾਰੀ ਕੋਈ ਸਤਿਗੁਰਾਂ ਨਾਲ ਨਾ ਥੋੜ੍ਹੀ ਜਿਹੀ ਉਹਨਾਂ ਦੀ ਇਹ ਨਾਰਾਜ਼ਗੀ ਹੋ ਗਈ, ਤੇ ਇੱਕ ਲੜਕੇ ਦਾ ਉਹਨਾਂ ਨਾਲ, ਆਪਣੇ ਵੱਡੇ ਲੜਕੇ ਦਾ ਉਹ ਗੱਲਬਾਤ ਕੀਤੀ, ਤੇ ਉਹ ਫਿਰ ਨਾ ਇਹਨਾਂ ਨੇ ਕੋਈ ਘਰ ਨਾ ਪਾਰਟੀ ਵਗੈਰਾ ਕਰ ਲਈ, ਪਾਰਟੀ ਕਰ ਲਈ, ਤੇ ਅਸੀਂ ਵੀ ਗਏ, ਸਾਰੇ ਗਏ ਉੱਥੇ। ਤੇ ਉਹ ਆਪਣਾ ਉਹ ਬਾਅਦ 'ਚ ਸੱਚੇ ਪਾਤਸ਼ਾਹ ਉਹਦੇ ਨਾਰਾਜ਼ ਥੋੜ੍ਹੇ ਜਿਹੇ ਹੋ ਗਏ, ਤੇ ਸੱਚੇ ਪਾਤਸ਼ਾਹ ਨੇ ਪ੍ਰੋਗਰਾਮ ਇਸ ਤਰ੍ਹਾਂ ਬਣਾਇਆ ਬਈ ਆਪਣਾ ਨਾ ਜਲ ਪਾਣੀ ਉਹਨਾਂ ਸੂਬਾ ਗੰਡਾ ਸਿੰਘ ਉਹਨਾਂ ਵੱਲ ਤਿਆਰ ਕਰਵਾ ਲਿਆ ਸਵੇਰ ਦਾ, ਬਈ ਸਵੇਰੇ ਸੇਠ ਜੀ ਨੂੰ ਨਾ ਆਸਾ ਦੀ ਵਾਰ 'ਚ, ਆਸਾ ਦੀ ਵਾਰ ਤੋਂ ਬਾਅਦ 'ਚ ਸੱਚੇ ਪਾਤਸ਼ਾਹ ਕਹਿਣ ਲੱਗੇ ਸੇਠ ਜੀ ਆ ਜਾਓ ਜਰਾ, ਤੇ ਉਹ ਆ ਗਏ। ਤੇ ਵੇਖੋ ਸ਼ਰਧਾ ਇੰਨੀ, ਸਤਿਗੁਰਾਂ ਨੇ ਉਹਨਾਂ ਨੂੰ ਕਿਹਾ ਵੀ ਤੁਸਾਂ ਇਹ ਕੰਮ ਕੀਤਾ ਹੈ। ਹਾਂਜੀ, ਹਾਂਜੀ ਕੀਤਾ ਜੀ, ਤੇ ਹੁਣ ਇਸ ਤਰ੍ਹਾਂ ਹੈ ਬਈ ਰਿਸ਼ਤਾ ਛੱਡ ਦਿਓ। ਕਹਿੰਦੇ ਜੀ ਮੈਂ ਛੱਡਿਆ। ਉਹਦੇ ਇੱਕ ਵਾਰੀ ਨਹੀਂ ਉਹਨਾਂ ਇਹ ਮਤਲਬ ਕਿ ਬਈ ਮੈਂ ਸਲਾਹ ਕਰਨਾ ਘਰ ਵਾਲਿਆਂ ਨਾਲ ਜਾਂ ਨਹੀਂ, ਉਹ ਮਤਲਬ ਇਹ ਨਹੀਂ ਤੇ ਉਹ ਦੱਸਦੇ ਨੇ ਬਈ ਸਤਿਗੁਰਾਂ ਨੇ ਆਪਣਾ ਜਲ ਪਾਣੀ ਬਈ ਜੇ ਇੱਥੇ ਨਹੀਂ ਕੋਈ ਇਹਨਾਂ ਨੇ ਇੱਥੇ ਇਸ ਤਰ੍ਹਾਂ ਦੀ ਕੋਈ ਗੱਲ ਹੁੰਦੀ ਹੈ ਬਈ ਹਾਲੀ ਅਸੀਂ ਸੋਚ ਕੇ ਦੱਸਾਂਗੇ ਜਾਂ ਕਿਸ ਤਰ੍ਹਾਂ, ਜਲ ਪਾਣੀ ਫਿਰ ਉੱਥੇ ਜਾ ਕੇ ਛਕਾਂਗੇ। ਤੇ ਬਾਕੀ ਵੇਖੋ ਸ਼ਰਧਾ ਇੰਨੀ ਸੀ, ਹਾਂਜੀ, ਸਤਿਗੁਰਾਂ ਤੇ ਸ਼ਰਧਾ ਵੀ ਇੰਨੀ ਬਈ ਜੋ ਹੁਕਮ। ਤੇ ਉਹਨਾਂ ਮਤਲਬ ਖਲੋਤੇ ਖਲੋਤੇ ਅਸੀਂ ਉੱਥੇ ਹੀ ਸਾਂ ਦੇਖਦੇ ਭਾਈ, ਉਹਨਾਂ ਨੂੰ ਪੁੱਛਿਆ, ਕਹਿੰਦਾ ਜੀ ਮੈਂ ਛੱਡਿਆ ਛੱਡਿਆ ਬਸ। ਤੇ ਇੰਨੀ ਸ਼ਰਧਾ ਸੀ ਸਤਿਗੁਰਾਂ ਦੀ।